Hello guys, I hope ਕਿ ਤੁਸੀਂ ਸਾਰੇ ਠੀਕ ਠਾਕ ਹੋ। ਤੇ ਅੱਜ ਅਸੀਂ ਚੱਲੇ ਹਾਂ ਜੀ ਕੁਤਬ ਮੀਨਾਰ ਦੇਖਣ।
Qutub Minar ਦੇਖਣ।
ਤੇ ਅੱਜ ਦਾ ਵਲੌਗ ਹੋਣ ਵਾਲਾ ਹੈ ਬੜਾ ਜ਼ਬਰਦਸਤ ਵਲੌਗ। चारू, कहाँ जा रहे हैं आज हम?
आज हम जा रहे हैं Qutub Minar.
Qutub Minar. ਔਰ ਅਸੀਂ ਅੱਜ ਤਿੰਨੇ ਜਾ ਰਹੇ ਹਾਂ, ਬਾਕੀ ਸਾਡੀ ਜਨਤਾ ਜਿਹੜੀ ਉਹ ਘਰੇ ਆ, ਤੇ ਬਾਕੀ ਜਨਤਾ ਗਰਮੀ ਦੇ ਕਰਕੇ ਘਰੇ ਆ ਸਾਡੀ। ਅਸੀਂ ਜਾ ਰਹੇ ਹਾਂ। ਗਾਇਸ, ਦਿੱਲੀ ਦੇ ਵਿੱਚ ਜੇਕਰ ਘੁੰਮਣਾ ਤੇ ਦਿੱਲੀ ਦੇ ਵਿੱਚ ਸਵੇਰ ਸਵੇਰ ਨਿਕਲਣਾ ਪੈਂਦਾ, ਤੇ ਜਿੱਥੇ ਵੀ ਜਾਣਾ ਸਵੇਰ ਸਵੇਰ ਨਿਕਲੋ। ਇਹ ਸਾਡਾ metro station
Nagar Mayur Vihar.
East Vinod Nagar Mayur Vihar.
Mayur Vihar.
ਇੱਥੋਂ ਲਵਾਂਗੇ ਆਪਾਂ ਆਪਣੀ ਮੈਟਰੋ। ਆਹ ਦੇਖੋ, ਥੱਲੇ ਦੀ ਜਾ ਰਿਹਾ ਟ੍ਰੈਫਿਕ, ਉੱਪਰ ਹੈਗਾ ਮੈਟਰੋ ਸਟੇਸ਼ਨ ਆ ਜਾ ਰਿਹਾ। ਸਵੇਰ ਸਵੇਰ ਦਿੱਲੀ ਦੇ ਵਿੱਚ ਰਸ਼ ਥੋੜਾ ਜਿਹਾ ਘੱਟ ਹੁੰਦਾ। ਕਿੰਨੇ ਵਜੇ ਰਸ਼ ਜ਼ਿਆਦਾ ਸ਼ੁਰੂ ਹੋ ਜਾਂਦਾ?
ਨੌ ਵਜੇ, ਨੌ ਸਾਢੇ ਨੌ।
ਨੌ ਵਜੇ ਜ਼ਿਆਦਾ ਰਸ਼ ਇੱਥੇ ਸ਼ੁਰੂ ਹੋ ਜਾਂਦਾ। ਜਦੋਂ ਬੰਦੇ ਨੇ ਘੁੰਮਣਾ ਹੋਵੇ, ਫਿਰ ਕਦੇ ਇਹ ਨਹੀਂ ਸੋਚਣਾ ਚਾਹੀਦਾ ਕਿ ਬਹੁਤ ਗਰਮੀ ਆ ਜਾਂ ਬਹੁਤ ਉਹ ਆ, ਤੇ ਗਰਮੀ ਦੇ ਵਿੱਚ ਵੀ ਬੰਦਾ ਘੁੰਮ ਹੀ ਲੈਂਦਾ। ਜੇ ਗਰਮੀ ਦੇ ਜੇ ਆਪਾਂ ਦੁਬਈ ਵਰਗੇ ਇੰਨੀ ਗਰਮੀ ਦੇ ਵਿੱਚ ਘੁੰਮ ਸਕਦੇ ਤੇ ਆਪਣਾ ਫਿਰ ਵੀ ਇੰਡੀਆ, ਰਾਈਟ?
ਇੱਛਾ ਹੋ।
ਤੇ ਅਸੀਂ ਤਾਂ ਭਾਈ ਇੰਜੋਏ ਕਰ ਰਹੇ ਹਾਂ ਆਪਣਾ ਪੂਰਾ। ਹੁਣ ਇੱਥੋਂ ਹੀ ਜਾਵਾਂਗੇ ਅੱਗੇ। ਇੱਥੋਂ ਹੁਣ ਅਸੀਂ ਉੱਪਰ ਜਾਵਾਂਗੇ। ਇਹ ਸਾਡਾ ਮੈਟਰੋ, ਉੱਪਰ ਜਾਵਾਂਗੇ ਇੱਥੋਂ ਹੁਣ ਅਸੀਂ। ਹੁਣ ਆ ਗਏ ਅਸੀਂ ਉੱਪਰ, ਇੱਥੋਂ ਲਵਾਂਗੇ ਆਪਾਂ ਟਿਕਟ। ਦੋਸਤੋ, ਮੈਟਰੋ ਦਾ ਥੋੜਾ ਹੁਣ ਤਰੀਕਾ ਜਿਹੜਾ ਟਿਕਟ ਲੈਣ ਦਾ ਉਹ ਬਦਲ ਗਿਆ। ਪਹਿਲਾਂ ਇੱਕ ਟੋਕਨ ਵਗੈਰਾ ਮਿਲਦੇ ਸੀ ਤੇ ਉਹ ਟੋਕਨ ਲੈ ਕੇ ਆਪਾਂ ਅੰਦਰ ਜਾ ਸਕਦੇ ਸੀ, ਪਰ ਹੁਣ ਇੱਥੋਂ ਟਿਕਟ ਜਿਹੜੀ ਆ ਕਿ ਉਹ ਕੰਪਿਊਟਰ ਦੇ ਦੁਆਰਾ ਇੰਸਟੈਂਟ ਹੀ ਆਪਾਂ ਬੁੱਕ ਕਰ ਸਕਦੇ ਹਾਂ ਤੇ ਉੱਥੋਂ ਕੱਢ ਸਕਦੇ ਹਾਂ। ਤੇ ਆਓ ਆਪਾਂ ਤੁਹਾਨੂੰ ਦੱਸਦੇ ਕਿਵੇਂ ਕਰ ਸਕਦੇ ਹਾਂ। ਪਹਿਲਾਂ ਮੈਂ ਇੱਥੋਂ ਨਾ ਕੀਤਾ ਇੰਗਲਿਸ਼ ਦੇ ਵਿੱਚ, ਹਿੰਦੀ 'ਚ ਸੀ, ਇੱਥੋਂ ਸਿਲੈਕਟ ਕੀਤਾ ਮੈਂ, ਇੱਥੇ ਸਿਲੈਕਟ ਮੈਂ ਕੀਤਾ ਕਿਊ ਆਰ ਕੋਡ ਨੂੰ। ਫਿਰ ਇੱਥੇ ਜਿੱਥੇ ਤੁਸੀਂ ਜਾਣਾ, ਜਿੱਦਾਂ ਅਸੀਂ ਜਾਣਾ ਸੀ ਕੁਤਬ ਮੀਨਾਰ ਕਿਊ ਸਿਲੈਕਟ ਕੀਤਾ। ਹੁਣ ਅਸੀਂ ਇੱਕ ਟਿਕਟ ਲੈਣੀ ਸੀ ਤੇ ਮੈਂ ਦੁਬਾਰਾ ਤੋਂ ਰੀਟੇਕ ਕਰਾਂਗਾ ਤੇ ਇੱਥੋਂ ਇੰਗਲਿਸ਼ ਮੈਂ ਕੀਤਾ।
ਇੱਥੇ ਤੁਸੀਂ ਉਹਦੇ 'ਤੇ ਸਿਲੈਕਟ ਕਰ ਲਿਆ ਕਿਊ ਆਰ ਕੋਡ 'ਤੇ। ਇੱਥੇ ਤੁਸੀਂ ਕਿੱਥੇ ਜਾਣਾ ਉੱਥੇ ਸਿਲੈਕਟ ਕਰੋਗੇ। ਮੈਂ ਅਸੀਂ ਜਾਣਾ ਕੁਤਬ ਮੀਨਾਰ, ਅਸੀਂ ਕੀਤਾ ਸਿਲੈਕਟ ਕਿਊ। ਇਹ ਆ ਜਾਓ ਜੀ, ਕਿਊ ਪ੍ਰੈਸ ਕਰੋ, ਕਰਤਾ। ਹੁਣ ਆ ਗਿਆ ਉਧਰ ਸਾਈਡ 'ਤੇ ਦੇਖੋ ਸਾਡਾ ਕੁਤਬ ਮੀਨਾਰ। ਹੁਣ ਅਸੀਂ ਇੱਕ ਟਿਕਟ ਲੈਣੀ, ਅਸੀਂ ਇੱਕ 'ਤੇ ਪ੍ਰੈਸ ਕਰਾਂਗੇ ਅਤੇ ਹੁਣ ਤੁਸੀਂ ਪੇ ਕਰਨਾ ਯੂ ਪੀ ਆਈ ਜਾਂ ਔਨਲਾਈਨ ਕਿੱਦਾਂ ਵੀ। ਆ ਗਿਆ ਤੁਹਾਡੇ ਕੋਲ ਕਿਊ ਆਰ ਕੋਡ। ਹੁਣ ਕਿਊ ਆਰ ਕੋਡ ਤੋਂ ਅਸੀਂ ਪੈਸੇ ਕਰ ਦਿੱਤੇ ਆ ਅਤੇ ਹੁਣ ਜਿਹੜੇ ਕਿ ਆ ਗਈ ਸਾਡੀ ਟਿਕਟ ਬਾਹਰ। ਅਤੇ ਆਹ ਦੇਖ ਲਓ ਜੀ, ਟਿਕਟ ਮੇਰੇ ਹੱਥ 'ਚ ਆ ਗਈ। ਹੁਣ ਚੱਲੇ ਹਾਂ ਅਸੀਂ ਅੰਦਰ। ਅਤੇ ਇਹ ਟਿਕਟ ਹੈਗੀ ਸੀ ਫਿਫਟੀ ਰੁਪੀਸ ਦੀ, ਕਿਉਂਕਿ ਉਹ ਤਾਂ ਹਿਸਾਬ ਹੁੰਦਾ ਆਪਣਾ ਆਪ ਤੁਸੀਂ ਕਿੱਥੋਂ ਲੈ ਰਹੇ। ਅਸੀਂ ਲੈ ਰਹੇ ਸੀ ਮਯੂਰ ਵਿਨੋਦ ਵਿਹਾਰ ਤੋਂ। ਅਤੇ ਇੱਥੇ ਤੁਸੀਂ ਸਕੈਨ ਕਰੋਗੇ, ਸਕੈਨ ਕਰਕੇ ਲਓ ਜੀ ਖੁੱਲ੍ਹ ਗਿਆ ਗੇਟ। ਅਤੇ ਹੁਣ ਅਸੀਂ ਜਾ ਰਹੇ ਅੰਦਰ। ਅਤੇ ਅੰਦਰ ਜਾ ਕੇ ਆਹ ਦੇਖੋ ਜੀ, ਇਹ ਹੈਗਾ ਮੈਟਰੋ ਸਟੇਸ਼ਨ ਅਤੇ ਇਹ ਹੈਗਾ ਜੀ ਐਕਸੀਲੇਟਰ। ਅਤੇ ਐਕਸੀਲੇਟਰ 'ਤੇ ਹੁਣ ਅਸੀਂ ਜਾ ਰਹੇ ਹਾਂ ਉੱਪਰ। ਵਧੀਆ ਬੰਦਾ ਐਕਸੀਲੇਟਰ ਦੇ ਉੱਤੇ ਰਿਲੈਕਸ ਜਿਹਾ ਹੋ ਕੇ ਜਾਂਦਾ। ਅੰਦਰ ਜਾ ਕੇ ਹਾ ਹਾ ਵੀ ਅੰਦਰ ਜਾ ਕੇ ਸ਼ਾਂਤੀ ਆਉਂਦੀ ਹੈ, ਏ ਸੀ ਐਂ ਪੂਰਾ ਚਿੱਲ ਹੁੰਦਾ ਹੈ ਨਾ, ਠੰਡ ਲੱਗਣ ਲੱਗ ਪੈਂਦੀ। ਇਹ ਬੜਾ ਵੱਡਾ ਬੈਨੀਫਿਟ ਆ। ਇੱਥੇ ਚਰਨਪ੍ਰੀਤ ਕੌਰ ਨੇ ਕੀਤੀ ਸਾਡੀ ਸਮਾਈਲ ਅਤੇ ਆ ਗਏ ਜੀ ਅਸੀਂ ਅੰਦਰ। ਇਹ ਲਓ ਜੀ, ਇੱਥੋਂ ਹੁਣ ਅਸੀਂ ਲੈਣੀ ਆ ਮੈਟਰੋ ਅਤੇ ਇਹ ਹੈਗਾ ਮੈਟਰੋ ਸਟੇਸ਼ਨ। ਅਤੇ ਇੱਥੋਂ ਅਸੀਂ ਜਾਵਾਂਗੇ ਹੋਰ ਜਗ੍ਹਾ 'ਤੇ ਅਤੇ ਉੱਥੋਂ ਫਿਰ ਅਸੀਂ ਲੈਣੀ ਆ। ਇਹ ਹੈਗਾ ਹੈ ਮਯੂਰ ਵਿਹਾਰ ਦਾ ਸਟੇਸ਼ਨ ਅਤੇ ਅੱਗੇ ਜਾ ਕੇ ਅਸੀਂ ਲੈਣਾ ਹੈ, ਇੱਥੋਂ ਅਸੀਂ ਹੋਰ ਜਗ੍ਹਾ 'ਤੇ ਜਾਣਾ ਹੈ ਅਤੇ ਫਿਰ ਅੱਗੇ ਇੱਕ ਹੋਰ ਅੱਗੋਂ ਫਿਰ ਇੱਕ ਟ੍ਰੇਨ ਅਸੀਂ ਹੁਣ ਪਿੰਕ ਲਾਈਨ ਵਾਲੀ ਫੜਨੀ ਆ। ਪਿੰਕ ਲਾਈਨ ਤੋਂ ਆ ਗਈ ਜੀ ਮੇਰੇ ਮਗਰ ਦੇਖੋ ਮੈਟਰੋ। ਅਤੇ ਹੁਣ ਬੜੀ ਸਪੀਡ ਆ ਵੀ ਪਤਾ ਨਹੀਂ ਲੱਗਦਾ ਸ਼ੂੰ ਕਰਦੀ ਕਦੋਂ ਆ ਜਾਂਦੀ। ਲਓ ਜੀ ਖੁੱਲ੍ਹ ਗਿਆ ਗੇਟ, ਖੁੱਲ੍ਹ ਜਾ ਵੀ, ਹਲੋ ਖੁੱਲ੍ਹ ਗਿਆ ਗੇਟ। ਹੁਣ ਅਸੀਂ ਆ ਗਏ ਅੰਦਰ। ਅੰਦਰ ਆ ਕੇ ਇਹ ਇਹਦਾ ਮੈਟਰੋ ਦਾ ਏਸੀ ਹੋਰ ਵੀ ਜ਼ਿਆਦਾ ਠੰਡਾ ਸੀ, ਬੜੀ ਠੰਡੀ ਠੰਡੀ ਹਵਾ ਲੱਗਦੀ। ਇੱਥੇ ਸਾਰੀ ਪੂਰੀ ਇਨਫੋਰਮੇਸ਼ਨ ਲਿਖੀ ਹੈ ਤੁਸੀਂ ਕਿੱਥੇ ਜਾਣਾ, ਰੈੱਡ ਲਾਈਕ ਲਾਈਟ ਬਲਿੰਕ ਕਰਦੀ ਆ। ਅਤੇ ਅਗਲਾ ਸਟੇਸ਼ਨ ਹੈਗਾ ਸੀ ਤਰਲੋਕਪੁਰੀ ਅਤੇ ਉੱਥੇ ਜਾਣੀ ਸੀ। ਉਹ ਨਾਲ ਨੈਕਸਟ ਸਟੇਸ਼ਨ ਨਾਲ ਨਾਲ ਹੀ ਉੱਥੇ ਡਿਸਪਲੇ ਹੁੰਦਾ ਰਹਿੰਦਾ ਅਤੇ ਉਹ ਤੁਹਾਨੂੰ ਪਤਾ ਲੱਗਦਾ। ਇੱਥੇ ਮਨਜੋਤ ਨੇ ਕੀਤੀ ਸਮਾਈਲ ਅਤੇ ਅਸੀਂ ਕੀਤੀਆਂ ਗੱਲਾਂ ਬਾਤਾਂ। ਮੈਂ ਚਰਨਪ੍ਰੀਤ ਨੂੰ ਕਹਿ ਰਿਹਾ ਸੀ ਵੀ ਭਾਈ ਤੁਹਾਡਾ ਦਿੱਲੀ ਤਾਂ ਵਾਹ ਵੀ ਵਾਹ, ਬਹੁਤ ਭੀੜ ਹੈ ਇੱਥੇ। ਅਤੇ ਅੱਗੇ ਜਾ ਕੇ ਤੁਹਾਨੂੰ ਹੋਰ ਭੀੜ ਦਿਖਾਵਾਂਗੇ। ਇੱਥੇ ਸਾਨੂੰ ਮਿਲੀ ਨਹੀਂ ਸੀ ਸੀਟ। ਅਤੇ ਹੁਣ ਅਸੀਂ ਆਹ ਬਾਹਰ ਦਾ ਵਿਊ ਥੋੜ੍ਹਾ ਜਿਹਾ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਬਾਹਰ ਇੱਦਾਂ ਲੱਗਦਾ ਕਿ ਬੜਾ ਠੰਡਾ ਹੈ, ਪਰ ਇਹ ਠੰਡਾ ਨਹੀਂ ਹੈ, ਪੋਲਿਊਸ਼ਨ ਹੀ ਹੈ ਸਾਰਾ, ਜਿਹੜਾ ਕਿ ਸਾਰਾ ਲੱਗਦਾ ਦੇਖਣ ਦੇ ਵਿੱਚ। ਅਤੇ ਇਹ ਨਵੀਆਂ ਨਵੀਆਂ ਬਿਲਡਿੰਗ ਜਿਹੜੀਆਂ ਬਣ ਰਹੀਆਂ, ਇਹ ਉੱਪਰ ਦੀ ਜਿਹੜਾ ਫਲਾਈਓਵਰ ਜਾ ਰਿਹਾ ਜਿਹਦੇ 'ਤੇ ਟਰੈਫਿਕ ਦੇਖੋ ਕਿੱਦਾਂ ਦੌੜ ਰਹੀ ਆ। ਅਤੇ ਨਾਲ ਦੀ ਟ੍ਰੇਨ ਇੱਕ ਕਿੰਨੀ ਸਪੀਡ 'ਚ ਲੰਘ ਕੇ ਦੇਖੀ ਤੁਸੀਂ।
ਇਹ ਥੋੜ੍ਹਾ ਬਾਹਰ ਦਾ ਵਿਊ ਜਿਹੜਾ ਦੇਖਣ ਨੂੰ ਵਧੀਆ ਲੱਗਦਾ ਸੀ, ਪਰ ਬਾਹਰ ਬਹੁਤ ਗਰਮੀ ਆ। ਤੇ ਲਓ ਜੀ, ਅਸੀਂ ਪਹੁੰਚ ਗਏ ਸੀ। ਕਿੱਥੇ ਪਹੁੰਚ ਗਏ ਆਪਾਂ?
दिल्ली ये है station Delhi Haat I N A.
ਇਹ ਦਿੱਲੀ ਹਾਟ I N
अभी हम जा रहे हैं Qutub Minar side towards Huda city centre.
Okay. ਬੜੀ
ਮੈਂ ਕਿਹਾ ਵਧੀਆ।
ਇੱਥੋਂ ਹੁਣ ਅਸੀਂ ਜਾ ਰਹੇ ਸੀ ਉੱਪਰ ਵਾਲੀ ਸਾਈਡ ਨੂੰ ਤੇ ਰਸ਼ ਦੇਖੋ, ਕਿਉਂਕਿ ਸਵੇਰ ਸਵੇਰ ਬਹੁਤ ਜ਼ਿਆਦਾ ਮੈਟਰੋ ਦੇ ਵਿੱਚ ਰਸ਼ ਇਸ ਕਰਕੇ ਹੁੰਦਾ ਕਿਉਂਕਿ ਸਾਰੇ ਜਿਹੜੇ ਆਪਣੇ ਹੈਗੇ ਆ ਆਫਿਸ ਵਗੈਰਾ ਜੋਬ 'ਤੇ ਜਾਂਦੇ ਆ ਲੋਕ, ਤੇ ਚਾਰੇ ਪਾਸੇ ਤੁਹਾਨੂੰ ਰਸ਼ ਹੀ ਦਿਖੇਗਾ ਤੇ ਮੈਟਰੋ ਵੀ ਸਾਰੀ ਭਰੀ ਹੋਊਗੀ, ਕੋਈ ਵੀ ਸੀਟ ਮਿਲੇਗੀ ਨਹੀਂ। ਤੇ ਪਰ ਇੰਨਾ ਹੁੰਦਾ ਕਿ ਚਲੋ ਮਿੰਟੋ ਮਿੰਟ ਹੀ ਇਹਨੇ ਪਹੁੰਚਾ ਦੇਣਾ ਹੁੰਦਾ, ਤੇ ਇਸ ਕਰਕੇ ਮੈਟਰੋ ਦੇ ਵਿੱਚ ਸਫ਼ਰ ਕਰਨ ਦਾ ਬੜਾ ਮਜ਼ਾ। ਆਹ ਦੇਖੋ, ਹੁਣ ਅਸੀਂ ਯੈਲੋ ਲਾਈਨ ਵਾਲੀ ਜਿਹੜੀ ਟ੍ਰੇਨ ਮੈਟਰੋ ਆ ਉਹ ਲੈਣੀ ਆ। ਤੇ ਆਹ ਦੇਖੋ, ਇਹ ਯੈਲੋ ਜਿਹੜੇ ਪੈਰਾਂ ਦੇ ਨਿਸ਼ਾਨ ਬਣੇ ਆ, ਇਹਨਾਂ ਨੂੰ ਫੋਲੋ ਕਰਦੇ ਜਾਣਾ, ਤੇ ਅਸੀਂ ਇਹਨਾਂ ਨੂੰ ਫੋਲੋ ਕਰਦੇ ਗਏ ਆ ਤੇ ਹੁਣ ਅਸੀਂ ਜਿਹੜਾ ਪਹੁੰਚ ਜਾਣਾ ਜਿੱਥੇ ਅਸੀਂ ਆਪਣੀ ਲੈਣੀ ਆ ਅਗਲੀ ਮੈਟਰੋ। ਤੇ ਇੱਥੇ ਸਾਰੀ ਡਿਟੇਲ ਲਿਖੀ ਆ ਤੁਸੀਂ ਕਿੱਥੇ ਜਾਣਾ ਪਲੇਟਫਾਰਮ ਤੇ। ਤੇ ਦੇਖੋ ਰਸ਼ ਕਿੰਨਾ ਹੈ। ਲਿਫਟ ਥਾਣੀ ਵੀ ਲਿਫਟ ਲੱਗੀ ਹੋਈ ਹੈ, ਲਿਫਟ ਤੇ ਵੀ ਜਾ ਸਕਦੇ ਆ, ਤੇ ਐਕਸੀਲੇਟਰ ਲੱਗੇ ਹੋਏ ਆ, ਐਕਸੀਲੇਟਰ ਦੇ ਵਿੱਚ ਵਿੱਚ ਦੀ ਵੀ ਤੁਸੀਂ ਜਾ ਸਕਦੇ ਆ। ਇਹ ਆ ਗਈ ਜੀ ਮੈਟਰੋ। ਤੇ ਦੂਸਰੀ ਸਾਈਡ ਤੇ ਦੇਖੋ, ਇੱਥੇ ਮਿੰਟ ਮਿੰਟ ਬਾਅਦ ਯਾਨੀ ਕਿ ਚੱਲਦੀਆਂ ਰਹਿੰਦੀਆਂ, ਤੇ ਇੰਨਾ ਜ਼ਿਆਦਾ ਔਖਾ ਨਹੀਂ ਹੁੰਦਾ ਤੇ ਬੜਾ ਸੌਖਾ ਹੈ। ਤੇ ਇਸ ਕਰਕੇ ਮੈਟਰੋ ਦਾ ਸਫ਼ਰ ਜਿਹੜਾ ਉਹ ਬਹੁਤ ਵਧੀਆ ਰਹਿੰਦਾ, ਕਿਉਂਕਿ ਇੱਥੇ ਇੱਕ ਤਾਂ ਸਭ ਤੋਂ ਵੱਡੀ ਗੱਲ ਆ, ਐਂ ਠੰਡਾ ਏ ਸੀ ਚੱਲਦਾ, ਬਿਲਕੁਲ ਠੰਡ ਲੱਗਣ ਲੱਗ ਪੈਂਦੀ ਅੰਦਰ, ਇੰਨਾ ਜਿਹੜਾ ਕੂਲਿੰਗ ਹੁੰਦੀ ਆ। ਤੇ ਇਹ ਹੈਗਾ ਜੀ ਕੁਤਬ ਮੀਨਾਰ ਸਟੇਸ਼ਨ ਕੁਤਬ। ਸੋ ਅਸੀਂ ਪਹੁੰਚ ਗਏ ਸੀ ਕੁਤਬ ਮੀਨਾਰ ਸਟੇਸ਼ਨ ਤੇ, ਤੇ ਹੁਣ ਅਸੀਂ ਜਾਵਾਂਗੇ ਨੀਚੇ। ਤੇ ਨੀਚੇ ਅਸੀਂ ਜਾ ਰਹੇ ਹਾਂ ਸੀੜੀਆਂ ਤੋਂ, ਤੇ ਇੱਥੇ ਹੀ ਸੋਚ ਰਹੇ ਹਾਂ ਵੀ ਬਾਹਰ ਜਾ ਕੇ ਗਰਮੀ ਬੜੀ ਲੱਗੇਗੀ, ਇਸ ਕਰਕੇ ਚਲੋ।
हेलो गाइस, अब हम आ गए हैं कुतुब मीनार के मेट्रो स्टेशन पे। अब हम यहाँ से जाएंगे कुतुब मीनार, फिर हम आपको बताएंगे वहाँ की हिस्ट्री, वहाँ का सब कुछ दिखाएंगे आपको, आप लोगों को।
ਅਸੀਂ ਨਿਕਲ ਆਏ ਸੀ ਬਾਹਰ ਹੁਣ ਸਟੇਸ਼ਨ ਤੋਂ, ਤੇ ਇੱਥੇ ਮੈਂ ਮਜ਼ਾਕ ਕਰ ਰਿਹਾ ਸੀ ਇਹਨਾਂ ਨੂੰ ਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਪਈ, ਧਿਆਨ ਨਾਲ।
ਤੇ ਇੱਦਾਂ ਹੀ ਅਸੀਂ ਹੱਸਦੇ ਹੱਸਦੇ ਨਿਕਲ ਆਏ ਬਾਹਰ। ਤੇ ਅਸੀਂ ਸਵੇਰੇ ਜਲਦੀ ਮਾਰਨਿੰਗ ਨਿਕਲ ਆਏ ਸੀ, ਇਸ ਕਰਕੇ ਸਾਨੂੰ ਜ਼ਿਆਦਾ ਗਰਮੀ ਮਹਿਸੂਸ ਨਹੀਂ ਹੋ ਰਹੀ ਸੀ, ਕਿਉਂਕਿ ਇਹ ਸੁਬਾਹ ਸੁਬਾਹ ਦਾ ਟਾਈਮ ਸੀ ਅਤੇ ਇਸ ਕਰਕੇ ਜ਼ਿਆਦਾ ਜਿਹੜੀ ਕਿ ਗਰਮੀ ਮਹਿਸੂਸ ਨਹੀਂ ਹੋ ਰਹੀ ਸੀ। ਫਿਰ ਅਸੀਂ ਇੱਕ ਸਾਈਡ ਤੋਂ ਦੂਸਰੇ ਰੋਡ ਜਾਣਾ ਸੀ, ਫਿਰ ਅਸੀਂ ਉੱਪਰ ਦੀ ਜਿਹੜਾ ਬਣਿਆ ਹੁੰਦਾ ਫਲੋਰ, ਉਹਦੇ ਉੱਪਰ ਦੀ ਅਸੀਂ ਗਏ ਅਤੇ ਫਿਰ ਦੂਸਰੀ ਸਾਈਡ 'ਤੇ ਇਹ ਨੀਚੇ ਦੀ ਚੱਲ ਰਿਹਾ ਰੋਡ ਅਤੇ ਉੱਪਰ ਦੀ ਅਸੀਂ ਕ੍ਰੋਸ ਕਰ ਰਹੇ ਹਾਂ। ਅਤੇ ਇੱਕ ਸਾਈਡ ਤੋਂ ਦੂਸਰੀ ਸਾਈਡ ਜਾਣ ਲਈ ਲੋਕ ਇੱਥੋਂ ਦੀ ਇਹਨੂੰ ਪਾਰ ਕਰਕੇ ਜਾਂਦੇ ਆ ਅਤੇ ਅਸੀਂ ਵੀ ਪਾਰ ਕਰਕੇ ਗਏ। ਅਤੇ ਸੁਬਾਹ ਸੁਬਾਹ ਮੌਸਮ ਵਧੀਆ ਸੀ, ਠੀਕ ਸੀ ਅਤੇ ਰੋਡ 'ਤੇ ਵੀ ਇੰਨਾ ਜ਼ਿਆਦਾ ਟਰੈਫਿਕ ਨਹੀਂ ਸੀ। ਚਲਦੇ ਚਲਦੇ ਗਰਮੀ ਲੱਗੀ, ਚਰਨਪ੍ਰੀਤ ਕੌਰ ਜੀ ਕਹਿਣ ਲੱਗੇ ਕਿ ਅਸੀਂ ਪੀਣਾ ਨਾਰੀਅਲ ਪਾਣੀ।
नारियल पानी पी के देखो मीठा है कि
ਦਿੱਲੀ ਵਾਲੇ ਇੱਕ ਗੱਲ ਆ ਵੀ ਕਹਿੰਦੇ ਪਾਣੀ ਜੇ ਨਾ ਹੋਇਆ ਤਾਂ ਪੈਸੇ ਨਹੀਂ ਦੇਣੇ। ਗੱਲਬਾਤ ਆ ਪੂਰੀ। ਅਸੀਂ ਪਹੁੰਚ ਚੁੱਕੇ ਹਾਂ ਜੀ ਕੁਤਬ ਮੀਨਾਰ ਤੇ ਐਂਟਰੀ ਗੇਟ ਤੇ ਆ, ਫਿਰ ਤੁਹਾਨੂੰ ਦਿਖਾਉਣੇ ਆ ਪੂਰਾ। ਹਾਂਜੀ सर,
चैनल का नाम क्या है भैया? मेरा भी चैनल है।
आपका चैनल कौन सा है?
मेरा सिमी उत्तराखंडी करके सेवन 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 करके।
ओके, आप यूट्यूब पे हैं?
हाँ जी।
कंटेंट
बस मैं कंटेंट यही घूमना फिरना और अपना दिनचर्या डेली का। मैं देहरादून से हूँ भैया।
ओके, देहरादून से।
मेरे हस्बैंड यहाँ जॉब करते हैं दिल्ली में।
ओके,
मैं आजकल इधर आ रखी हूँ, बेटी इधर ही पढ़ती है मेरी।
थोड़ा बता दो, कोई बात नहीं। गाइस, इनका चैनल जो है उसको सब्सक्राइब कर लेना,
सिमी उत्तराखंडी सेवन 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 करके, थ्री बार सेवन।
ओके जी, ज़रूर सब्सक्राइब कर लेना। और
और भैया को मिलके बहुत अच्छा लगा हम कुतुब मीनार देखने के लिए। और भैया भैया की चैनल को भी लाइक शेयर और सब्सक्राइब करें।
Thank you ਜੀ। ਇੱਥੇ ਕੁਝ ਹਦਾਇਤਾਂ ਲਿਖੀਆਂ ਹੋਈਆਂ, ਇਹ ਟੋਕਨ ਖੋਣੇ ਪਰ ਸੌ ਰੁਪਏ ਜੁਰਮਾਨਾ, ਔਰ ਹੋਰ ਵੀ ਕੁਝ ਇੱਥੇ ਹਦਾਇਤਾਂ ਲਿਖੀਆਂ। ਟਿਕਟ ਹੋ ਗਈ? कितनी टिकट? वन पर्सन की कितनी?
इधर को बताना, एक पर्सन एक जने की।
फोर्टी रुपीज
ओके,
और फॉरेनर्स की it's five fifty rupees per person.
क्यों फॉरेनर्स?
फॉरेनर्स होते हैं ज़्यादा टूरिस्ट।
हाँ, फॉरेनर को ज़्यादा प्यार करते हैं इसलिए उनकी ज़्यादा है।
ਆਪਾਂ ਨੂੰ ਵੀ ਤੇ ਇਦਾਂ ਹੀ ਆ, ਸਾਰੇ ਟੂਰਿਸਟ ਬਾਹਰ ਵੀ ਆਪਾਂ ਨੂੰ ਵੀ ਤੇ ਇਦਾਂ ਹੀ, ਜਦੋਂ ਆਪਾਂ ਬਾਹਰ ਜਾਂਦੇ ਆ।
हैं ਹੂੰ
हमारे भैया एंड दीदी आए हैं पंजाब से एंड हम लोग अभी जा रहे हैं कुतुब मीनार देखने के लिए एंड हम इनको घुमाएंगे दिल्ली।
ਚਲੋ ਆਜੋ ਫਿਰ ਤੁਹਾਨੂੰ ਵੀ ਘੁਮਾਉਣੇ ਆ ਜੀ ਦਿੱਲੀ। ਤੇ ਦਿੱਲੀ ਦੇ ਵਿੱਚ ਪਹੁੰਚੇ ਅੱਜ ਅਸੀਂ ਕੁਤਬ ਮੀਨਾਰ ਦੇ ਵਿੱਚ, ਤੇ ਟਿਕਟ ਅਸੀਂ ਲੈ ਲਈ ਆ। ਹੁਣ ਅਸੀਂ ਕਰਨ ਲੱਗੇ ਅੰਦਰ ਐਂਟਰੀ, ਦਿਖਾਉਣੇ ਤੁਹਾਨੂੰ ਐਂਟਰੀ। ਅਸੀਂ ਟਿਕਟ ਲੈ ਕੇ ਹੁਣ ਜਾ ਰਹੇ ਸੀ ਅੰਦਰ ਕੁਤਬ ਮੀਨਾਰ ਦੇ। ਇਹ ਇਹ ਹੈਗਾ ਐਂਟਰੀ ਗੇਟ ਤੇ ਐਂਟਰੀ ਗੇਟ ਦੇ ਉੱਪਰ ਬਣਿਆ ਸਾਰੇ ਲਈ। ਇੱਥੇ ਅਸੀਂ ਆਪਣੀ ਚੈਕਿੰਗ ਕਰਾਈ, ਚੈਕਿੰਗ ਕਰਵਾ ਕੇ ਟਿਕਟ ਚੈਕਿੰਗ ਹੋਈ ਹੈ, ਫਿਰ ਹੋਰ ਚੈਕਿੰਗ ਹੋ ਕੇ ਇਹ ਹੈਗਾ ਐਂਟਰੀ ਗੇਟ ਔਰ ਪਿੱਛੇ ਦੇਖੋ ਲੋਕ ਟੂਰਿਸਟ ਵਗੈਰਾ ਇੱਥੇ ਪਹੁੰਚੇ ਆ। ਤੇ ਆਜੋ ਤੁਹਾਨੂੰ ਦਿਖਾਉਣੇ ਆ ਅੰਦਰ ਦਾ ਪੂਰਾ ਵਿਊ। ਇੱਥੇ ਤੁਹਾਨੂੰ ਸਾਰੇ ਹੀ ਜਾਂਦੇ ਪਹਿਲਾਂ ਇਨਫੋਰਮੇਸ਼ਨ ਮਿਲ ਜੇਗੀ ਤੇ ਤੁਸੀਂ ਸਾਰੀ ਇਨਫੋਰਮੇਸ਼ਨ ਇੱਥੋਂ ਪੜ੍ਹ ਸਕਦੇ ਆ, ਕਿਹੜੇ ਸੰਨ ਦੇ ਵਿੱਚ ਕਿਹੜੀ ਕਿਹੜੀ ਚੀਜ਼ ਬਣਾਈ ਗਈ, ਕਿਹੜੇ ਰਾਜੇ ਵੱਲੋਂ ਬਣਾਈ ਗਈ ਤੇ ਕੀ ਕੀ ਬਣਾਇਆ ਗਿਆ। ਇੱਥੇ ਤੁਹਾਨੂੰ ਉਹਦਾ ਮੈਪ ਵੀ ਮਿਲ ਜਾਏਗਾ, ਜਿਹੜਾ ਕਿ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਸਮਝਾਇਆ। ਤੇ ਗਰਮੀ ਹੋਣ ਦੇ ਕਰਕੇ ਫਿਰ ਵੀ ਦੇਖ ਲਓ ਟੂਰਿਸਟ ਕਿੰਨੇ ਇੱਥੇ ਆ ਰਹੇ ਆ, ਆ ਭਰਿਆ ਹੋਇਆ ਤੇ ਸੁਬਾਹ ਸੁਬਾਹ ਜ਼ਿਆਦਾ ਇੱਥੇ ਆਉਂਦੇ ਆ। ਤੇ ਲਓ ਜੀ ਆ ਗਿਆ ਸਾਹਮਣੇ ਦੇਖੋ ਜੀ ਕੁਤਬ ਮੀਨਾਰ ਦਿਖ ਰਿਹਾ ਤੁਹਾਨੂੰ। ਤੇ ਕੁਤਬ ਮੀਨਾਰ ਦੀ ਗੱਲ ਕਰੀਏ ਤਾਂ ਥੋੜ੍ਹਾ ਜਿਹਾ ਇਤਿਹਾਸ ਤੇ ਆਪਾਂ ਜੇ ਗੱਲ ਕਰੀਏ ਕੁਤਬ ਮੀਨਾਰ ਦੀ, ਤੇ ਕੁਤਬ ਮੀਨਾਰ ਏਸ਼ੀਆ ਦਾ ਉਸ ਸਮੇਂ ਦਾ ਸਭ ਤੋਂ ਵੱਡਾ ਮੀਨਾਰ ਸੀ ਤੇ ਇਸ ਨੂੰ ਕੁਤਬਦੀਨ ਐਬਕ ਨੇ ਬਣਾਇਆ ਸੀ। ਤੇ ਇਸ ਦੇ ਉੱਪਰ ਜਾਣ ਦਾ ਵੀ ਰਸਤਾ ਹੈਗਾ, ਜਿਹੜਾ ਉਹ ਬਣਿਆ ਹੋਇਆ ਮੀਨਾਰ ਉਸ ਦੇ ਉੱਪਰ ਜਾਣ ਦਾ ਵੀ ਰਸਤਾ ਹੈਗਾ। ਤੇ ਉਹਨਾਂ ਸਮਿਆਂ ਦੇ ਵਿੱਚ ਕਹਿੰਦੇ ਕਿ ਰਾਜੇ ਇਸ ਦੇ ਉੱਪਰ ਜਾਂਦੇ ਸੀ ਤੇ ਆਪਣਾ ਜਦੋਂ ਵੀ ਰਾਜੇ ਦੇ ਕੋਲ ਕੋਈ ਗੈਸਟ ਆਉਂਦਾ ਸੀ ਉਹ ਉੱਪਰ ਉਹਨਾਂ ਨੂੰ ਲੈ ਕੇ ਜਾਂਦਾ ਸੀ। ਤੇ ਇੱਥੇ ਸਾਰੇ ਤੁਹਾਨੂੰ ਰੋਡ ਵਗੈਰਾ ਮੈਪ ਜਿਹੜਾ ਸਾਰਾ ਮਿਲ ਜਾਏਗਾ, ਇੱਥੇ ਸਾਰਾ ਤੁਹਾਨੂੰ ਇਨਫੋਰਮੇਸ਼ਨ ਮਿਲੇਗੀ ਕੀ ਕੀ ਇੱਥੇ ਹੈਗਾ। ਤੇ ਕੁਤਬ ਮੀਨਾਰ ਦੇ ਵਿੱਚ ਉੱਪਰ ਜਾਣ ਨੂੰ ਪਹਿਲਾਂ ਉੱਨੀ ਸੌ ਚੁਰਾਸੀ ਤੋਂ ਬਾਅਦ ਕਹਿੰਦੇ ਬੰਦ ਕਰ ਦਿੱਤਾ ਗਿਆ ਜਿਹੜਾ ਇਹਦੇ ਉੱਪਰ ਜਾਣਾ, ਕਿਉਂਕਿ ਕੁਝ ਘਟਨਾ ਹੋਣ ਦੇ ਕਰਕੇ ਇਹਦੇ ਉੱਪਰ ਹੁਣ ਨਹੀਂ ਜਾਣ ਦਿੰਦੇ। ਤੇ ਬਾਕੀ ਸਾਰੀ ਇਨਫੋਰਮੇਸ਼ਨ ਜਿਹੜੀ ਆ ਕਿ ਉਹ ਜਿੱਥੇ ਜਿੱਥੇ ਜਿਹੜੀ ਜਿਹੜੀ ਜਗ੍ਹਾ ਉਹਦੀ ਪ੍ਰੋਪਰ ਇਨਫੋਰਮੇਸ਼ਨ ਇੱਥੇ ਲਿਖੀ ਹੋਈ ਆ। ਤੇ ਜੇਕਰ ਅਸੀਂ ਪ੍ਰੋਪਰ ਇਨਫੋਰਮੇਸ਼ਨ ਦਿੰਦੇ ਤਾਂ ਇਹ ਵਲੌਗ ਕਾਫੀ ਲੰਮਾ ਹੋ ਜਾਣਾ, ਇਸ ਕਰਕੇ ਅਸੀਂ ਸ਼ਾਰਟ ਬਣਾਉਣ ਦੀ ਕੋਸ਼ਿਸ਼ ਕੀਤੀ। ਇਹ ਕੁਤਬ ਮੀਨਾਰ ਆ, ਇਹਦੇ ਵਿੱਚ ਪੰਜ ਫਲੋਰ ਆ ਤੇ ਤਿੰਨ ਸੌ ਉਨਾਸੀ ਪੌੜੀਆਂ ਜਿਹੜੀਆਂ ਇਹਦੇ ਵਿੱਚ ਆ।
ਅਤੇ ਇਹਦੇ ਪੰਜ ਫਲੋਰ, ਸਭ ਤੋਂ ਟੋਪ ਦਾ ਉੱਪਰਲਾ ਫਲੋਰ ਬਹੁਤ ਵਧੀਆ, ਜਿਸ ਤੋਂ ਕਹਿੰਦੇ ਸਾਰੇ ਦਿੱਲੀ ਦਾ ਵਿਊ ਦਿਖਦਾ। ਅਤੇ ਇੱਥੇ ਜਿੰਨੇ ਵੀ ਸਾਰੇ ਤੁਸੀਂ ਰੁੱਖ ਦੇਖ ਰਹੇ ਆ, ਰੁੱਖ ਨਵੇਂ ਹੀ ਆ। ਇਹਨਾਂ 'ਚ ਕੁਝ ਕੁ ਰੁੱਖ ਜਿਹੜੇ ਆ ਹੋ ਸਕਦਾ ਪੁਰਾਣੇ ਹੋਣ, ਬਾਕੀ ਤਕਰੀਬਨ ਸਾਰੇ ਮੈਨੂੰ ਰੁੱਖ ਇੱਥੇ ਨਵੇਂ ਹੀ ਲੱਗਦੇ ਆ। ਅਤੇ ਜਾਣੀ ਕਿ ਸਮੇਂ-ਸਮੇਂ 'ਤੇ ਇਹਨੂੰ ਇਹਦੀ ਮੁਰੰਮਤ ਕੀਤੀ ਜਾਂਦੀ ਆ ਅਤੇ ਰੁੱਖਾਂ ਦਾ ਬੜਾ ਧਿਆਨ ਰੱਖਿਆ ਜਾਂਦਾ, ਹਰਿਆਲੀ ਦੇ ਹਰਿਆਲੀ ਦਾ ਖਾਸ ਕਰਕੇ ਬੜਾ ਧਿਆਨ ਰੱਖਿਆ ਜਾਂਦਾ। ਅਤੇ ਹੁਣ ਵੀ ਤੁਸੀਂ ਜੇ ਪਿੱਛੇ ਜੇ ਦੇਖਿਆ ਹੋਊਗਾ ਤੇ ਉਹ ਲੱਗੇ ਹੋਏ ਆ ਆਪਣੀ ਇਹਨੂੰ ਮੇਨਟੇਨ ਕਰਨ ਲਈ। ਇਹ ਜਿਹੜੇ ਪੱਥਰ ਆ, ਪੱਥਰ ਵੀ ਬੜੇ ਖਾਸ ਕਿਸਮ ਦੇ ਆ ਅਤੇ ਇਹ ਪੱਥਰਾਂ ਦੇ ਵਿੱਚ ਪਤਾ ਨਹੀਂ ਕੀ ਮਿਕਸ ਕਰਕੇ ਲਾਉਂਦੇ ਸੀ ਅਤੇ ਬੜੀ ਪਕੜ ਮਜ਼ਬੂਤ ਸੀ ਇਹਨਾਂ ਦੀ। ਅਤੇ ਪੱਥਰ ਵੀ ਜਿਹੜੇ ਆ ਇਹ ਖਾਸ ਹੀ ਕਿਸਮ ਦੇ ਪੱਥਰ ਸੀ। ਅਤੇ ਆਹ ਮੈਨੂੰ ਜਿਹੜਾ ਆਹ ਸਾਹਮਣੇ ਰੁੱਖ ਦਿਖ ਰਿਹਾ ਸੀ, ਇਹ ਮੈਨੂੰ ਲੱਗਦਾ ਪੁਰਾਣਾ ਸੀ। ਅਤੇ ਇਹ ਜਿਹੜੇ ਪੱਥਰ, ਪੱਥਰਾਂ ਦੀ ਕਟਾਈ ਬੜੀ ਵਧੀਆ ਤਰੀਕੇ ਨਾਲ ਕੀਤੀ ਗਈ ਸੀ, ਬੜੀ ਵਧੀਆ ਸ਼ੇਪ ਇਹਨਾਂ ਨੂੰ ਦਿੱਤੀ ਗਈ ਸੀ ਅਤੇ ਬਹੁਤ ਵਧੀਆ ਲੱਗਦਾ। ਅਤੇ ਬਹੁਤ ਟੂਰਿਸਟ ਇੱਥੇ ਆਏ ਸੀ। ਆਹ ਦੇਖੋ, ਜਿਹੜੀਆਂ ਚੀਜ਼ਾਂ ਇਤਿਹਾਸ ਦੇ ਵਿੱਚ ਪੜ੍ਹਦੇ ਹੁੰਦੇ ਸੀ, ਅੱਜ ਮੌਕਾ ਮਿਲਿਆ ਕਿ ਉਹਨੂੰ ਨਜ਼ਦੀਕ ਤੋਂ ਜਾ ਕੇ ਦੇਖਣ ਦਾ ਅਤੇ ਬੜਾ ਵਧੀਆ ਲੱਗਦਾ। ਅਤੇ ਸਾਨੂੰ ਮੌਕਾ ਮਿਲਿਆ ਕਿ ਅਸੀਂ ਇਸ ਨੂੰ ਦੇਖ ਸਕੇ। ਅਤੇ ਕੁਝ ਘਟਨਾਵਾਂ ਕਰਕੇ, ਕੁਝ ਇੱਦਾਂ ਦੀਆਂ ਇੱਥੇ ਘਟਨਾ ਹੋਣ ਦੇ ਕਰਕੇ ਜਿਹੜਾ ਉੱਪਰ ਜਾਣਾ ਬੰਦ ਕੀਤਾ, ਅਤੇ ਨਹੀਂ ਤਾਂ ਉੱਪਰ ਤੋਂ ਜਿਹੜਾ ਉੱਪਰ ਦਾ ਨਜ਼ਾਰਾ ਦੇਖਣ ਦਾ ਉਹ ਵੱਖਰਾ ਹੀ ਆ। ਅਤੇ ਇੱਥੇ ਇਹ ਜਿਹੜਾ ਆ ਆਹ ਮੀਨਾਰ ਦੇ ਉੱਤੇ ਜਿਹੜਾ ਆਹ ਜਿਹੜੀ ਬਿਲਡਿੰਗ ਇਮਾਰਤ ਦੇ ਉੱਪਰ ਜਿਹੜਾ ਪੱਥਰ ਲਾਇਆ ਗਿਆ ਲਾਲ ਰੰਗ ਦਾ, ਬਾਕੀ ਅਤੇ ਵੱਖ ਵੱਖ ਤਰ੍ਹਾਂ ਦੇ ਪੱਥਰ ਆ। ਅਤੇ ਇੱਥੇ ਜਿਹੜੀ ਭਾਸ਼ਾ ਲਿਖੀ ਗਈ ਉਹ ਸਾਨੂੰ ਸਮਝ ਨਹੀਂ ਆਉਂਦੀ ਕਿ ਪਤਾ ਨਹੀਂ ਕਿਹੜੀ ਭਾਸ਼ਾ 'ਚ ਲਿਖੀ ਸੀ। ਬਾਕੀ ਇੱਥੇ ਸਾਰੇ ਟੂਰਿਸਟ ਆਉਂਦੇ ਆ ਅਤੇ ਆਪਣੀਆਂ ਫੋਟੋ ਵਗੈਰਾ ਕਰਾਉਂਦੇ ਆ। ਅਤੇ ਆਹ ਵੀ ਬਹੁਤ ਵਧੀਆ ਇੱਥੇ ਕੁਛ ਉਹਨਾਂ ਦਾ ਹੋਣਾ ਉਸ ਸਮੇਂ ਦਾ ਦਰਬਾਰ ਟਾਈਪ ਲੱਗਦਾ ਸੀ ਆਹ ਜਿਹੜਾ ਦਰਵਾਜ਼ਾ, ਅਤੇ ਉਹ ਵੀ ਦਰਵਾਜ਼ਾ ਜਿਹੜਾ ਟੁੱਟ ਗਿਆ ਉੱਪਰੋਂ। ਅਤੇ ਗਾਇਸ, ਇੱਥੇ ਪੰਜ ਪੰਜ ਮਿੰਟ ਬਾਅਦ ਜਿਹੜੇ ਜਹਾਜ਼ ਆਉਂਦੇ ਰਹਿੰਦੇ ਆ ਅਤੇ ਉਹ ਵੀ ਬੜੇ ਨੀਵੇਂ ਲੱਗਦੇ ਆ, ਵੀਡੀਓ ਦੇ ਵਿੱਚ ਤਾਂ ਉੱਚਾ ਲੱਗਦਾ ਅਤੇ ਉੱਦਾਂ ਬੜੇ ਨੀਵੇਂ ਨੀਵੇਂ ਇੱਥੋਂ ਦਿਖਦੇ ਆ। ਅਤੇ ਕੁਝ ਇਮਾਰਤਾਂ ਹੁਣ ਪੁਰਾਣੀਆਂ ਹੋਣ ਕਰਕੇ, ਕਿਉਂਕਿ ਬਹੁਤ ਸਾਲ ਪੁਰਾਣਾ ਕੁਤਬ ਮੀਨਾਰ ਦਾ ਇਹ ਜਿਹੜਾ ਹਿਸਟੋਰੀਕਲ ਪਲੇਸ ਆ, ਅਤੇ ਇੱਥੇ ਹੁਣ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਇਮਾਰਤਾਂ ਉਹ ਟੁੱਟਣੀਆਂ ਸ਼ੁਰੂ ਹੋ ਗਈਆਂ। ਅਤੇ ਤੁਸੀਂ ਦੇਖਿਆ ਵੀ ਹੋਣਾ ਵੀਡੀਓ ਦੇ ਵਿੱਚ। ਅਤੇ ਆਹ ਦੇਖੋ, ਟੂਰਿਸਟ ਫੋਰਨਰ ਤੋਂ ਲੋਕ ਆਉਂਦੇ ਆ ਇੱਥੇ। ਇੱਥੇ ਇਹ ਗੱਲ ਆ ਕਿ ਫੋਨ 'ਤੇ ਤੁਸੀਂ ਵੀਡੀਓ ਬਣਾ ਸਕਦੇ ਆ, ਕੈਮਰੇ ਵੱਡੇ ਜਿਹੜੇ ਆ ਉਹ ਅਲਾਓ ਨਹੀਂ ਕਰਦੇ, ਕਿਉਂਕਿ ਉਹ ਬਾਹਰ ਹੀ ਉਹਨਾਂ ਨੇ ਸਾਡੇ ਵੀ ਮਾਈਕ ਵਗੈਰਾ, ਸੈਲਫੀ ਸਟਿੱਕ ਜਿਹੜੀ ਬਾਹਰ ਹੀ ਰੱਖ ਲਈ ਸੀ। ਇਸ ਕਰਕੇ ਅਸੀਂ ਹੁਣ ਫੋਨ ਤੋਂ ਹੀ ਵੀਡੀਓ ਜਿਹੜੀ ਹੱਥ ਦੇ ਨਾਲ ਹੀ ਮੈਂ ਬਣਾ ਰਿਹਾ ਸੀ, ਅਤੇ ਇਸ ਕਰਕੇ ਕੈਮਰੇ ਦੇ ਵਿੱਚ ਥੋੜ੍ਹਾ ਸ਼ਰਿੰਕ ਹੋ ਰਿਹਾ, ਅਤੇ ਇਸ ਕਰਕੇ ਉਹ ਹੁਣ ਇੱਦਾਂ ਹੀ ਐਡਜਸਟਮੈਂਟ ਕਰਨੀ ਪੈਣੀ ਆ। ਅਤੇ ਵਧੀਆ ਸੀ ਉੱਦਾਂ, ਇਤਿਹਾਸਿਕ ਚੀਜ਼ਾਂ ਵੀ ਦੇਖਣ ਦਾ ਆਪਣਾ ਹੀ ਮਜ਼ਾ ਹੁੰਦਾ। ਅਤੇ ਬਹੁਤ ਗਰਮੀ ਵੀ ਹੈਗੀ ਸੀ, ਬਹੁਤ ਗਰਮੀ ਸੀ ਤੇ ਪਰ ਫਿਰ ਵੀ ਚਲੋ ਵਧੀਆ ਅਸੀਂ ਦੇਖਿਆ। ਤੇ ਬਹੁਤ ਸਾਲ ਪੁਰਾਣੀ ਹੋਣ ਕਰਕੇ ਇਮਾਰਤ ਆ ਦੇਖੋ ਥੋੜ੍ਹਾ ਥੋੜ੍ਹਾ ਕਿਤੋਂ ਨਾ ਕਿਤੋਂ ਜਿਹੜੀਆਂ ਇਹਦੇ ਵਿੱਚ ਕਰੈਕ ਆ ਰਹੇ ਆ ਤੇ ਟੁੱਟ ਰਹੀਆਂ। ਬਾਕੀ ਗਾਇਸ ਇੱਥੇ ਇਹ ਗੱਲ ਹੈਗੀ ਆ ਕਿ ਬਹੁਤ ਸਾਰੇ ਲੋਕਾਂ ਨੇ ਇੱਥੋਂ ਦੇ ਜਿਹੜੀਆਂ ਵੀਡੀਓ ਜਾਂ ਵਲੋਗਰ ਨੇ ਕੁਝ ਮਿਸਗਾਈਡੈਂਸ ਦੇ ਕਰਕੇ ਇੱਥੇ ਥੋੜ੍ਹਾ ਜਿਹਾ ਕੰਟਰੋਵਰਸੀ ਦਾ ਮੁੱਦਾ ਪਿੱਛੇ ਜੇ ਬਣਿਆ ਸੀ, ਪਰ ਹੁਣ ਉਸ ਚੀਜ਼ ਨੂੰ ਸੌਟ ਆਊਟ ਕੀਤਾ ਗਿਆ ਅਤੇ ਹੁਣ ਵਧੀਆ ਇੱਥੇ ਟੂਰਿਸਟ ਜਿਹੜੇ ਲੋਕ ਆਉਂਦੇ ਆ, ਦੇਖਦੇ ਆ। ਅਤੇ ਇਹ ਹੈਗੀ ਸਭ ਤੋਂ ਉੱਚੀ ਇਮਾਰਤ ਅਤੇ ਬਹੁਤ ਵਧੀਆ, ਅਤੇ ਆਉਂਦੇ ਇੱਥੇ ਸਾਰੇ ਲੋਕ ਦੇਖਦੇ ਆਪਣੇ ਪਰਿਵਾਰ ਦੇ ਨਾਲ। ਕਾਫੀ ਸਾਨੂੰ ਲੋਕ ਉੱਥੋਂ ਮਿਲੇ ਆ ਅਤੇ ਅਸੀਂ ਉਹਨਾਂ ਨੂੰ ਕੈਮਰੇ ਦੇ ਵਿੱਚ ਨਹੀਂ ਲਿਆ ਫਿਰ, ਅਤੇ ਆਫ ਕੈਮਰਾ ਸੀ ਮਿਲੇ ਸੀ ਉਹਨਾਂ ਨੂੰ। ਅਤੇ ਦਿੱਲੀ ਦਾ ਬਹੁਤ ਵਧੀਆ ਇਹ ਇਤਿਹਾਸਕ ਜਗ੍ਹਾ ਆ ਅਤੇ ਕਦੇ ਕਦੇ ਇਤਿਹਾਸਕ ਜਗ੍ਹਾ ਵੀ ਜਿਹੜੀਆਂ ਦੇਖਣੀਆਂ ਚਾਹੀਦੀਆਂ ਹਨ। ਅਤੇ ਇਸ ਦੀ ਜਿਹੜੀ ਲੰਬਾਈ ਹੈਗੀ ਆ ਦੋ ਸੌ ਚਾਲੀ ਫੁੱਟ ਆ ਅਤੇ ਪੰਜ ਫਲੋਰ ਆ ਇਸ ਦੇ ਵਿੱਚ, ਅਤੇ ਪੰਜ ਫਲੋਰ ਦੇ ਉੱਪਰ ਬਾਲਕੋਨੀ ਬਣੀ ਆ, ਤੁਸੀਂ ਉੱਪਰ ਉੱਥੇ ਉਹ ਕਰ ਸਕਦੇ ਆ, ਘੁੰਮ ਵਗੈਰਾ ਸਕਦੇ ਆ, ਉੱਥੋਂ ਹੋਰ ਵੀ ਵਿਊ ਵਧੀਆ ਜਿਹੜਾ ਦੇਖ ਸਕਦੇ ਆ। ਮਨਜੋਤ ਕਹਿੰਦੀ ਕਿ ਦੇਖਣ ਦੇਖਣਾ, ਤੇ ਫਿਰ ਅਸੀਂ ਪਹੁੰਚ ਗਏ ਹਾਂ ਕੁਤਬ ਮੀਨਾਰ। ਤੇ ਕੁਤਬ ਮੀਨਾਰ ਦੀ ਬਿਲਡਿੰਗ ਇਹ ਦਿੱਲੀ ਦੀ ਸਭ ਤੋਂ ਉੱਚੀ ਇਮਾਰਤ ਆ ਤੇ ਇੱਥੇ ਬਹੁਤ ਜ਼ਿਆਦਾ ਟੂਰਿਸਟ ਜਿਹੜੇ ਆਉਂਦੇ ਆ। ਤੇ ਠੀਕ ਹੈ ਦੋਸਤੋ, ਕਰਦੇ ਹਾਂ ਵੀਡੀਓ the and. ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਆਏ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਥੋੜਾ ਹੌਸਲਾ ਵੱਧਦਾ, ਫਿਰ ਹੋਰ ਵੀ ਉਤਸ਼ਾਹ ਬਣਦਾ ਹੈ ਕਿ ਨਵੇਂ ਨਵੇਂ ਵਲੌਗ ਬਣਾਉਣ ਦਾ। ਤੇ ਚਲੋ ਠੀਕ ਹੈ ਜੀ, ਆਪਣਾ ਧਿਆਨ ਰੱਖਿਓ, ਮਿਲਦੇ ਹਾਂ ਫਿਰ ਨਵੇਂ ਵਲੌਗ ਦੇ ਵਿੱਚ, ਨਵੀਂ ਜਗ੍ਹਾ ਦੇ ਵਿੱਚ। God bless you.